ਸਾਡੇ ਕਾਲਜ ਦੇ ਵਿੱਚ ਕਾਫੀ ਡੈਫੀਸ਼ੀਐਂਸੀਆਂ ਨੇ, ਜਿਵੇਂ ਕਿ ਬਿਜਲੀ ਨਹੀਂ ਹੈ, ਪਾਣੀ ਨਹੀਂ ਹੈ, ਪਰ ਮੇਨ ਸਾਡੀ ਗੱਲ ਇੰਨੀ ਕਿ ਸਾਨੂੰ ਐਜੂਕੇਸ਼ਨ ਨਹੀਂ ਪ੍ਰੋਵਾਈਡ ਹੋ ਰਹੀ। ਅਸੀਂ ਇੱਕ ਮੈਡੀਕਲ ਕਾਲਜ ਦੇ ਸਟੂਡੈਂਟ ਹਾਂ ਤੇ ਸਾਨੂੰ 90% ਡੈਫੀਸ਼ੀਐਂਸੀ ਦੇ ਨਾਲ ਪੜ੍ਹਾਇਆ ਜਾਏਗਾ। ਤੁਹਾਨੂੰ ਲੱਗਦਾ ਕਿ ਇੱਦਾਂ ਕੋਈ ਪੜ੍ਹਾਈ ਹੋ ਸਕਦੀ ਹੈ?
ਪੰਜਾਬ ਸਰਕਾਰ ਕੋਲ ਤੁਸੀਂ ਅਪਰੋਚ ਕੀਤਾ ਹੈ ਇਸ ਬਾਰੇ?
ਬੱਚਿਆਂ ਨੂੰ ਮਾਰਿਆ ਕੁੱਟਿਆ ਜਾਂਦਾ, ਉਹਨਾਂ ਤੇ ਫੇਕ ਐਲੀਗੇਸ਼ਨਸ ਲੱਗਦੀਆਂ ਨੇ, ਮਾਨਹਾਨੀ ਦੇ ਉਹਨਾਂ ਦੇ ਮਾਪਿਓ ਨੂੰ ਪਰਚੇ ਜਾਂਦੇ ਨੇ।
I think ਇਸ ਕਾਲਜ 'ਚ ਪੜ੍ਹਾਈ ਹੋ ਹੀ ਨਹੀਂ ਸਕਦੀ because ਇਸ ਕਾਲਜ 'ਚ ਸਫੀਸ਼ੀਐਂਟ ਫੈਕਲਟੀ ਮੈਂਬਰਸ ਹੀ ਨਹੀਂ ਹੈਗੇ।
ਅਗਰ ਸਾਨੂੰ ਅੱਜ ਸਾਡੀ ਸਟੱਡੀ ਨਾਲ ਕੰਪਰੋਮਾਈਜ਼ ਹੋ ਰਿਹਾ, ਕੱਲ੍ਹ ਨੂੰ ਹੈਲਥ ਸੈਕਟਰ ਨਾਲ ਕੰਪਰੋਮਾਈਜ਼ ਹੋਊਗਾ। ਸਿੱਧੀ ਜਿਹੀ ਗੱਲ ਹੈ, ਇਸ ਪੁਆਇੰਟ ਤੇ ਅਸੀਂ ਕੁਝ ਨਹੀਂ ਸਿੱਖ ਰਹੇ ਕਾਲਜ।
ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ 7 'ਤੇ ਤੁਹਾਡਾ ਸਵਾਗਤ ਹੈ। ਮੈਂ ਮਨੀ ਅੱਜ ਪਹੁੰਚਿਆ ਪ੍ਰੈਸ ਕਾਨਫਰੰਸ ਦੇ ਵਿੱਚ। ਵਾਈਟ ਮੈਡੀਕਲ ਕਾਲਜ ਦੁਆਰਾ ਸਟੂਡੈਂਟ ਦੁਆਰਾ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਦੀ ਕੋਈ ਕੋਈ ਡਿਮਾਂਡ ਹੈ ਸਰਕਾਰ ਦੇ ਨਾਲ ਜੋ ਚਾਹੁੰਦੇ ਆ, ਆਓ ਜਾਣਕਾਰੀ ਲੈਂਦੇ ਹਾਂ ਕੀ ਅਸਲ 'ਚ ਰੌਲਾ ਕੀ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਰਦਾਨ ਹੈ, ਮੈਂ ਇੱਕ ਵਾਈਟ ਮੈਡੀਕਲ ਕਾਲਜ ਦਾ ਸਟੂਡੈਂਟ ਹਾਂ। ਸਾਡੇ ਕਾਲਜ ਦੇ ਵਿੱਚ ਕਾਫੀ ਡੈਫੀਸ਼ੀਐਂਸੀਆਂ ਨੇ, ਜਿਵੇਂ ਕਿ ਬਿਜਲੀ ਨਹੀਂ ਹੈ, ਪਾਣੀ ਨਹੀਂ ਹੈ, ਪਰ ਮੇਨ ਸਾਡੀ ਗੱਲ ਇੰਨੀ ਕਿ ਸਾਨੂੰ ਐਜੂਕੇਸ਼ਨ ਨਹੀਂ ਪ੍ਰੋਵਾਈਡ ਹੋ ਰਹੀ। ਨਾ ਉੱਥੇ ਟੀਚਰਸ ਹੈ ਅਤੇ ਨਾ ਹੀ ਉੱਥੇ ਡਾਕਟਰਸ ਹੈ। NMC ਨੇ ਆਪਣੀ ਰਿਪੋਰਟ ਦੇ ਵਿੱਚ ਕਿਹਾ, ਨੈਸ਼ਨਲ ਮੈਡੀਕਲ ਕਮਿਸ਼ਨ ਨੇ, ਕਿ ਇਹਨਾਂ ਕੋਲ ਮੋਰ ਦੈਨ 90% ਡੈਫੀਸ਼ੀਐਂਸੀ ਹੈਗੀਆਂ ਨੇ। ਡੈਫੀਸ਼ੀਐਂਸੀ ਨੇ ਸਰ 90%। ਅਸੀਂ ਇੱਕ ਮੈਡੀਕਲ ਕਾਲਜ ਦੇ ਸਟੂਡੈਂਟ ਹਾਂ ਅਤੇ ਸਾਨੂੰ 90% ਡੈਫੀਸ਼ੀਐਂਸੀ ਦੇ ਨਾਲ ਪੜ੍ਹਾਇਆ ਜਾਏਗਾ। ਤੁਹਾਨੂੰ ਲੱਗਦਾ ਕਿ ਇੱਦਾਂ ਕੋਈ ਪੜ੍ਹਾਈ ਹੋ ਸਕਦੀ ਹੈ? ਸਾਨੂੰ ਕੀ ਚਾਹੀਦਾ ਸਰ? ਸਾਡੀ ਇੱਕ ਐਜੂਕੇਸ਼ਨ ਹੀ ਚਾਹੀਦੀ ਹੈ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਇੱਕ ਮੈਡੀਕਲ ਸਟੂਡੈਂਟ ਨੂੰ ਐਜੂਕੇਸ਼ਨ ਤੋਂ ਬਾਅਦ ਕੁਛ ਨਹੀਂ ਹੁੰਦਾ, ਕਿਉਂਕਿ ਅਸੀਂ ਪੜ੍ਹ ਕੇ ਆਪਾਂ ਪੇਸ਼ੈਂਟ ਨੂੰ ਟਰੀਟ ਕਰਨਾ ਹੈ, ਆਪਾਂ ਪੂਰੀ ਦੁਨੀਆ ਦਾ ਭਲਾ ਕਰਨਾ ਹੈ। ਸਾਨੂੰ ਇੱਕ ਚਾਹੀਦਾ ਕਿ ਸਾਡੀ ਐਜੂਕੇਸ਼ਨ ਪ੍ਰੋਵਾਈਡ ਕੀਤੀ ਜਾਵੇ, ਸਾਨੂੰ ਇੱਕ ਕੋਈ ਟੈਂਪਰੇਰੀ ਅਕੋਮੋਡੇਸ਼ਨ ਜਾਂ ਕੋਈ ਟੈਂਪਰੇਰੀ ਸ਼ਿਫਟਿੰਗ ਕੀਤੀ ਜਾਵੇ, ਜਿਹਦੇ ਵਿੱਚ ਸਾਨੂੰ ਸਿਰਫ ਐਜੂਕੇਸ਼ਨ ਚਾਹੀਦੀ, ਸਾਨੂੰ ਕੁਛ ਨਹੀਂ ਚਾਹੀਦਾ। ਤੁਸੀਂ ਰਹਿਣ ਸਹਿਣ, ਖਾਣ ਪੀਣ ਅਸੀਂ ਆਪਣੇ ਆਪ ਅਰੇਂਜ ਕਰ ਲਾਂਗੇ, ਪਰ ਸਾਡੀ ਇੱਕੋ ਮੰਗ ਹੈ ਕਿ ਸਾਨੂੰ ਟੈਂਪਰੇਰੀਲੀ ਇੱਕ ਐਜੂਕੇਸ਼ਨ ਦੀ ਫੈਸਿਲਿਟੀ ਦਿੱਤੀ ਜਾਵੇ।
ਸਰ, ਪੰਜਾਬ ਸਰਕਾਰ ਕੋਲ ਤੁਸੀਂ ਅਪਰੋਚ ਕੀਤਾ ਹੈ ਇਸ ਬਾਰੇ?
ਸਰ, ਪੰਜਾਬ ਸਰਕਾਰ ਨੂੰ ਅਸੀਂ ਅਪਰੋਚ ਕੀਤਾ, ਅਸੀਂ ਉਹਨਾਂ ਨੂੰ ਮੇਲਾਂ ਪਾਈਆਂ ਨੇ, ਅਸੀਂ ਉਹਨਾਂ ਨਾਲ ਗੱਲ ਵੀ ਕੀਤੀ ਹੋਈ ਹੈ, CM officers ਤੋਂ ਟਾਈਮ ਵੀ ਲਿੱਤਾ ਹੋਇਆ, ਪਰ ਇੱਦਾਂ ਅਸੀਂ ਕਹੀਏ ਕਿ ਸਾਨੂੰ ਕੋਈ ਸਿਰ ਮਿੱਠਾ ਮਿਲ ਚੁੱਕਿਆ, ਇੱਦਾਂ ਕੁਛ ਨਹੀਂ ਹੋਇਆ ਸਰ।
ਤੁਹਾਡੀ ਕੋਈ ਮੀਟਿੰਗ ਨਹੀਂ ਹੋਈ ਸਰ?
ਅਸੀਂ ਸਰ ਆਲਰੇਡੀ ਐਸ ਜੋ ਸਾਡਾ ਪ੍ਰੋਟੈਸਟ ਹੈ ਪਠਾਨਕੋਟ ਤੋਂ ਚੱਲਦਾ ਹੋਇਆ ਫਰੀਦਕੋਟ ਤੋਂ ਲੈ ਕੇ ਹੁਣ ਚੰਡੀਗੜ੍ਹ ਪਹੁੰਚਿਆ। ਆਲਰੇਡੀ ਅਸੀਂ ਧਰਨਾ ਦਿੰਦੇ ਦਿੰਦੇ DC office ਗਏ, ਅਸੀਂ DC ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਨੇ ਬਕਾਇਦਾ ਸਿਕਿਉਰਿਟੀ ਦੇ ਕੇ ਕਾਲਜ 'ਚ ਸਾਰਿਆਂ ਨੂੰ ਭੇਜਿਆ, ਕਿਉਂਕਿ ਬੱਚੇ ਆਪ ਉੱਥੇ ਅੰਦਰ ਵੜ ਹੀ ਨਹੀਂ ਸਕਦੇ, ਨਹੀਂ ਤਾਂ ਬੱਚਿਆਂ ਨੂੰ ਮਾਰਿਆ ਕੁੱਟਿਆ ਜਾਂਦਾ, ਉਹਨਾਂ 'ਤੇ ਫੇਕ ਐਲੀਗੇਸ਼ਨਸ ਲੱਗਦੀਆਂ ਨੇ, ਮਾਨਹਾਨੀ ਦੇ ਉਹਨਾਂ ਦੇ ਮਾਂ ਪਿਓ ਨੂੰ ਪਰਚੇ ਜਾਂਦੇ ਨੇ। ਅਤੇ ਉਹਨਾਂ ਨੇ ਸਾਨੂੰ ਸਿਕਿਉਰਿਟੀ ਦੇ ਕੇ ਸ਼ਾਇਦ ਸਾਡਾ ਥੋੜ੍ਹਾ ਬਹੁਤ ਸਮਾਨ ਉੱਥੋਂ ਕਢਾ ਤਾ। ਫਿਰ ਉਹਨਾਂ ਨੇ ਕਿਹਾ ਤੁਸੀਂ ਜਾ ਕੇ ਫਰੀਦਕੋਟ ਬਾਬਾ ਫਰੀਦ ਨਾਲ ਗੱਲ ਕਰੋ। ਅਸੀਂ ਉੱਥੇ ਗਏ, ਰਜਿਸਟਰਾਰ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਅਸੀਂ ਤੁਹਾਡਾ ਕੰਮ ਕਰ ਦਿਆਂਗੇ, ਤੁਸੀਂ ਮੋਹਾਲੀ DMRE ਦੇ ਕੋਲ ਜਾਓ, ਉਹਨਾਂ ਨਾਲ ਗੱਲ ਕਰੋ। ਤਾਂ ਕਰਕੇ ਅਸੀਂ ਹੁਣ ਇੱਥੇ 150 ਜਿੰਨਾ ਇਕੱਠੇ ਹੋ ਗਏ ਹਾਂ, 250 ਸਟੂਡੈਂਟ ਇਕੱਠੇ ਹੋ ਗਏ ਹਾਂ ਕਿ ਸਾਡੀ ਇਹੀ ਮੰਗ ਹੈ ਸਾਨੂੰ ਪੜ੍ਹਾਇਆ ਜਾਏ। ਸਾਨੂੰ ਚਲੋ ਤੁਸੀਂ ਮਾਰ ਲਿਆ ਕੁੱਟ ਲਿਆ, ਅਸੀਂ ਸਰ ਉੱਤੇ ਵੀ ਕੌੜਾ ਘੁੱਟ ਕਰਨ ਨੂੰ ਤਿਆਰ ਹੈਗੇ ਹਾਂ, ਪਰ ਅਸੀਂ ਲੱਖਾਂ ਕਰੋੜਾਂ ਰੁਪਏ ਪੜ੍ਹਨ ਦੇ ਦੇ ਰਹੇ ਹਾਂ ਨਾ, ਸਾਨੂੰ ਪੜ੍ਹਾਓ। ਸਾਡੀ ਕੀ ਮੰਗ ਹੈ? ਜੋ ਕੋਰਟ ਦਾ ਸ਼ਿਫਟਿੰਗ ਦਾ ਡਿਸੀਜਨ ਹੋਏਗਾ 1 ਤਰੀਕ ਨੂੰ, ਕੁਝ ਵੀ ਹੋਏਗਾ ਉਹ ਸਿਰ ਮੱਥੇ ਹੈ, ਪਰ ਕੀ ਜਦ ਤੱਕ ਕੋਰਟ ਡਿਸੀਜਨ ਨਹੀਂ ਦੇਗਾ ਅਸੀਂ ਪੜ੍ਹਾਂਗੇ ਨਹੀਂ? ਅਸੀਂ ਇੱਦਾਂ ਸਰ ਅਸੀਂ ਲੀਡਰ ਨਹੀਂ ਬਣਨਾ, ਅਸੀਂ ਡਾਕਟਰ ਬਣਨਾ, ਅਸੀਂ ਆਉਣ ਵਾਲਾ ਭਵਿੱਖ ਹੈਗੇ ਹਾਂ ਪੰਜਾਬ ਦਾ।
ਇਸ ਕਰਕੇ ਸਾਡੀ ਇਹੀ ਡਿਮਾਂਡ ਹੈ, ਜਦ ਤੱਕ ਕੋਰਟ ਦਾ ਆਰਡਰ ਨਹੀਂ ਆਉਂਦਾ, ਸਾਨੂੰ ਕਿਤੇ ਪੜ੍ਹਾਈ ਦਾ ਸਾਡਾ ਜੁਗਾੜ ਕਰਦੇ। ਸਾਡੇ ਤੇ ਇੱਕ ਐਲੀਗੇਸ਼ਨ ਲਗਾਈ ਜਾਂਦੀ ਹੈ ਕਿ ਇਹ ਸਾਰੇ ਬੱਚੇ ਘੱਟ ਮੈਰਿਟ ਵਾਲੇ ਨੇ, ਇਹਨਾਂ ਦੇ ਨੰਬਰ ਘੱਟ ਨੇ, ਤਾਂ ਇਹ ਕਾਲਜ ਛੱਡ ਕੇ ਸਰਕਾਰੀ ਕਾਲਜਾਂ ਦੀ ਘੱਟ ਫੀਸਾਂ 'ਚ ਜਾਣਾ ਚਾਹੁੰਦੇ ਆ। ਸਾਡਾ ਕੋਈ ਐਸਾ ਮੋਟਿਵ ਨਹੀਂ ਹੈਗਾ। ਸਾਡੀ ਜਿੰਨੀ ਫੀਸ ਹੈ, ਅਸੀਂ ਉਨੀ ਹੀ ਭਰਨ ਨੂੰ ਤਿਆਰ ਹੈਗੇ ਹਾਂ, ਭਾਵੇਂ ਉਹ ਪ੍ਰਾਈਵੇਟ ਕਾਲਜ ਹੋਏ, ਭਾਵੇਂ ਸਰਕਾਰੀ ਕਾਲਜ ਹੋਏ, ਬਸ ਸਾਨੂੰ ਸ਼ਿਫਟ ਕੀਤਾ ਜਾਏ, ਸਾਡੀ ਪੜ੍ਹਾਈ ਦਾ ਲੋਸ ਨਾ ਹੋਏ।
ਮੈਡਮ, ਤੁਹਾਡੇ ਨਾਲ ਕਿੰਨੇ ਕੁ ਸਟੂਡੈਂਟ ਹੈ ਜਿਹੜੇ, ਜਾਂ ਸਿਰਫ ਤੁਸੀਂ ਚਾਰ ਜਣੇ ਹੋ ਜਿਹਨੂੰ ਲੈ ਕੇ ਪ੍ਰੈਸ ਕਾਨਫਰੰਸ ਕਰ ਰਹੇ ਕਾਲਜ ਦੇ ਅਗੇਂਸਟ, ਜਾਂ ਤੁਹਾਡੇ ਨਾਲ ਹੋਰ ਵੀ ਸਟੂਡੈਂਟਸ ਹੈਗੇ?
ਸਰ, ਸਾਡੇ ਨਾਲ ਹੋਰ ਵੀ ਸਟੂਡੈਂਟ ਜੁੜੇ ਹੋਏ ਆ। ਅਸੀਂ ਟੋਟਲ 250 ਸਟੂਡੈਂਟਸ ਆ, 150 ਸਟੂਡੈਂਟਸ ਜੂਨੀਅਰ ਬੈਚ ਤੇ ਤੇ 100 ਸਟੂਡੈਂਟਸ ਸੀਨੀਅਰ ਬੈਚ ਤੇ। ਪਰ ਸਰ, ਅਸੀਂ ਪ੍ਰੈਸ ਕਾਨਫਰੰਸ ਲਈ ਅਸੀਂ ਚਾਰ ਬੱਚੇ ਹੀ ਆਏ ਹਾਂ।
ਮੈਮ, ਤੁਹਾਨੂੰ ਖਾਸ ਕਰ ਗਰਲਸ ਨੂੰ ਲੈ ਕੇ ਪ੍ਰੋਬਲਮਸ ਆਉਂਦੀਆਂ, ਜੋ ਕਾਲਜ 'ਚ ਸਟੱਡੀ 'ਤੇ ਪ੍ਰੋਬਲਮ ਆਉਂਦੀ ਹੈ, ਸਭ ਤੋਂ ਜ਼ਿਆਦਾ ਦਿੱਕਤ ਗਰਲਸ ਨੂੰ ਆਉਂਦੀ ਹੈ ਹਮੇਸ਼ਾ ਤੋਂ। ਤੁਹਾਨੂੰ ਕੀ ਕੀ ਦਿੱਕਤ ਦਾ ਸਾਹਮਣਾ ਕਰਨਾ ਪਵੇ?
ਸਰ, I think ਇਸ ਕਾਲਜ 'ਚ ਪੜ੍ਹਾਈ ਹੋ ਹੀ ਨਹੀਂ ਸਕਦੀ because ਇਸ ਕਾਲਜ 'ਚ ਸਫੀਸ਼ੀਐਂਟ ਫੈਕਲਟੀ ਮੈਂਬਰਸ ਹੀ ਨਹੀਂ ਹੈਗੇ ਹੈ। ਸਾਨੂੰ ਇਸ ਕਰਕੇ ਪ੍ਰੋਬਲਮ ਆ ਰਹੀ ਹੈ because ਸਾਨੂੰ ਪੜ੍ਹਾਇਆ ਨਹੀਂ ਜਾ ਰਿਹਾ, ਸਾਡੀ ਕਲਾਸਿਸ ਨਹੀਂ ਲੱਗ ਰਹੀਆਂ because ਇਹਨਾਂ ਕੋਲ ਸਫੀਸ਼ੀਐਂਟ ਟੀਚਰਸ ਨਹੀਂ ਹੈਗੇ, ਸਾਡੇ ਪ੍ਰੈਕਟੀਕਲਸ ਨਹੀਂ ਲੱਗ ਰਹੇ। ਪ੍ਰੈਕਟੀਕਲ ਐਕਸਪੋਜ਼ਰ ਇੱਕ ਮੈਡੀਕਲ ਸਟੂਡੈਂਟ ਦੇ ਪ੍ਰੋਫੈਸ਼ਨ ਦੇ ਕੋਰਸ 'ਚ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਜੇ ਸਾਨੂੰ ਪ੍ਰੈਕਟੀਕਲ ਨੌਲੇਜ ਹੀ ਨਹੀਂ ਹੈ, ਅਸੀਂ ਪੇਸ਼ੈਂਟ ਨੂੰ ਟਰੀਟ ਨਹੀਂ ਕਰ ਸਕਦੇ ਹਾਂ। ਪਰ ਸਾਡੇ ਪ੍ਰੈਕਟੀਕਲਸ ਨਹੀਂ ਲੱਗ ਰਹੇ ਤੇ ਇਹਨਾਂ ਕੋਲ ਪ੍ਰੈਕਟੀਕਲਸ ਨੂੰ ਹੋਲਡ ਕਰਨ ਲਈ ਜਿਹੜੇ ਕਲੀਨਿਕਲ ਮਟੀਰੀਅਲ ਚਾਹੀਦਾ ਹੁੰਦਾ ਹੈ, ਉਹ ਵੀ ਇਹਨਾਂ ਕੋਲ ਨਹੀਂ ਹੈ।
ਜਿਸ ਟਾਈਮ ਇਹ ਕਾਲਜ 'ਚ ਐਡਮਿਸ਼ਨ ਲਿੱਤੀ ਸੀ ਮੈਡਮ ਤੁਸੀਂ, ਤੇ ਫਿਰ ਉਸ ਟਾਈਮ ਨਹੀਂ ਇਹ ਚੀਜ਼ਾਂ ਨੂੰ ਤੁਸੀਂ ਨੋਟ ਕੀਤੀਆਂ ਕਿ ਇਹ ਫੈਸਿਲਿਟੀਆਂ ਹੈਗੀਆਂ ਨਹੀਂ ਹੈਗੀਆਂ? ਜਦੋਂ ਐਂਟਰੈਂਸ ਤੁਸੀਂ ਲਿੱਤੀ ਹੋਣੀ ਐਗਜ਼ਾਮ, ਇੱਕ ਸਾਲ ਤੁਹਾਡਾ ਸੈਕਿੰਡ ਈਅਰ I think ਇਸ ਕਾਲਜ ਦੇ ਵਿੱਚ, ਤੁਹਾਨੂੰ ਉਦੋਂ ਕੋਈ ਸ਼ਿਕਾਇਤ ਨਹੀਂ ਹੋਈ ਇਸ ਕਾਲਜ ਨੂੰ ਲੈ ਕੇ?
ਸਰ, ਅਸੀਂ ਐਡਮਿਸ਼ਨ ਲਿੱਤੀ ਹੈ 2022 ਦੇ ਵਿੱਚ ਤੇ ਉਦੋਂ ਇਹ ਕਾਲਜ ਨੂੰ NMC ਤੇ ਬਾਬਾ ਫਰੀਦ ਨੇ ਅਪਰੂਵਲ ਦਿੱਤਾ ਸੀਗਾ। ਉਸ ਅਪਰੂਵਲ ਦਾ ਮਤਲਬ ਹੁੰਦਾ ਹੈ ਕਿ ਇਹਦੇ ਸਾਰੀ ਗਾਈਡਲਾਈਨਸ ਫੁੱਲਫਿਲ ਕਰ ਰਿਹਾ ਹੈ। ਉਸ ਤੋਂ ਬਾਅਦ ਸਾਡਾ ਐਡਮਿਸ਼ਨ ਹੋਇਆ ਐਂਡ we expected ਕਿ ਇਹਨੇ ਸਾਰੀ ਗਾਈਡਲਾਈਨਸ ਫੁੱਲਫਿਲ ਕੀਤੀਆਂ ਨੇ, ਇਹਦੇ ਕੋਲ ਫੈਕਲਟੀ, ਟੀਚਰਸ, ਡਾਕਟਰਸ, ਪੇਸ਼ੈਂਟ ਸਭ ਕੁਝ ਅਕੋਰਡਿੰਗ ਟੂ the guidelines ਹੋਊਗਾ। ਤੇ ਜਦੋਂ ਅਸੀਂ ਐਡਮਿਸ਼ਨ ਲਿੱਤੀ, ਸਾਨੂੰ ਰੀਅਲਾਈਜ਼ ਹੋਇਆ ਕਿ ਇਹਦੇ ਵਿੱਚ ਬਹੁਤ ਸਾਰੀ ਡੈਫੀਸ਼ੀਐਂਸੀਜ਼ ਹੈਗੀਆਂ ਨੇ। ਅਸੀਂ ਨਾਲ ਦੀ ਨਾਲ ਅਸੀਂ ਆਪਣੇ ਅਥਾਰਟੀਜ਼ ਨਾਲ, ਚੇਅਰਮੈਨ ਸਰ ਜਾਂ ਪ੍ਰਿੰਸੀਪਲ ਮੈਮ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਮ, ਸਾਨੂੰ ਪ੍ਰੋਪਰ ਐਜੂਕੇਸ਼ਨ ਨਹੀਂ ਮਿਲ ਰਹੀ, ਸਾਡੀ ਕਲਾਸਿਸ ਬਹੁਤ ਵਿਹਲੀਆਂ ਜਾ ਰਹੀਆਂ ਨੇ, ਸਾਡੇ ਕੋਲ ਕਲੀਨਿਕਲ ਮਟੀਰੀਅਲ ਨਹੀਂ ਹੈਗਾ, ਸਾਡੇ ਪ੍ਰੈਕਟੀਕਲ ਵਾਸਤੇ ਟੀਚਰਸ ਨਹੀਂ ਹੈਗੇ। ਤੇ ਉਹਨਾਂ ਨਾਲ ਬਾਰ-ਬਾਰ ਗੱਲ ਕਰਨ ਤੋਂ ਬਾਅਦ ਵੀ ਜਦੋਂ ਕੋਈ ਵੀ ਮਸਲਾ ਹੱਲ ਨਹੀਂ ਹੋਇਆ, ਤਾਂ ਅਸੀਂ ਇਨਸਪੈਕਸ਼ਨਸ ਕਰਵਾਈਆਂ। ਅਸੀਂ ਹਰ ਇੱਕ ਅਥਾਰਟੀ ਨੂੰ ਮੇਲਸ ਕੀਤੀਆਂ ਕਿ ਪਲੀਜ਼ ਉਰੇ ਚੈੱਕ ਕਰਕੇ ਜਾਓ ਕੀ ਦਿੱਕਤਾਂ ਨੇ, ਤੇ ਉਹਨਾਂ ਦੀ ਰਿਪੋਰਟਸ ਦੇ ਵਿੱਚ ਲਿਖਿਆ ਹੋਇਆ ਹੈ ਕਿ we have 96.97 faculty deficiency ਤੇ ਇੱਕ ਕੋਈ ਵੀ ਚੀਜ਼ ਗਾਈਡਲਾਈਨਸ ਅਕੋਰਡਿੰਗ ਨਹੀਂ ਹੈ। ਉਹਨਾਂ ਦੀ ਰਿਪੋਰਟਸ 'ਚ ਇਹ ਵੀ ਲਿਖਿਆ ਕਿ ਬੈੱਡ ਆਕਿਊਪੈਂਸੀ 12.6% ਹੈ। ਅਗਰ ਦੇਖਿਆ ਜਾਵੇ ਤਾਂ 150 ਦੇ ਬੈਚ ਵਾਸਤੇ IPD 605 ਚਾਹੀਦੀ ਹੁੰਦੀ ਹੈ।
ਐਜੂਕੇਸ਼ਨ ਦੇ ਵਿੱਚ ਖਾਸ ਕਰ ਮੈਡੀਕਲ, ਤੁਸੀਂ ਡਾਕਟਰ ਹੋ, ਲੋਕ ਇੱਕ ਭਗਵਾਨ ਮੰਨਿਆ ਜਾਂਦਾ ਹੈ, ਤੁਹਾਡੀ ਤਿਆਰੀ ਇੱਕ ਰੱਬ ਦੇ ਬਰਾਬਰ ਹੁੰਦੀ ਹੈ ਕਿ ਹਾਂ, ਜਦੋਂ ਤੁਸੀਂ ਤਿਆਰ ਹੋ ਕੇ ਆਓਗੇ, ਲੋਕਾਂ ਦੀ ਸੇਵਾ ਕਰੋਗੇ। ਇੰਨੀਆਂ ਡੈਫੀਸ਼ੈਂਸੀ ਹੋਣ ਦੇ ਬਾਵਜੂਦ ਤੁਸੀਂ ਤਾਂ ਕਿੱਦਾਂ ਕੰਟੀਨਿਊ ਕਰ ਰਹੇ ਹੋ ਸੈਕਿੰਡ ਈਅਰ ਦੇ ਵਿੱਚ ਆ ਕੇ ਵੀ?
ਸਰ, ਸਾਨੂੰ ਤਾਂ ਗੋਸਟ ਫੈਕਲਟੀ ਵੀ ਦਿੱਤੀਆਂ ਜਾਂਦੀਆਂ ਨੇ। ਗੋਸਟ ਫੈਕਲਟੀ ਦਾ ਮਤਲਬ ਕੀ ਹੈ ਸਰ? ਜਿਹੜੇ ਸਾਨੂੰ ਪੜ੍ਹਾਉਣ ਆ ਰਹੇ ਨੇ ਨਾ, ਉਹਨਾਂ ਦੇ ਰਿਕਾਰਡਸ ਹੈਗੇ ਨੇ, ਪਰ ਸਾਨੂੰ ਕੋਈ ਪੜ੍ਹਾਉਣ ਨਹੀਂ ਆ ਰਿਹਾ। ਉਹ ਕੋਈ ਕਲਾਸ ਨਹੀਂ ਲੱਗ ਰਹੀ ਉਸ ਚੀਜ਼ ਦੀ, ਕੋਈ ਕੁਛ ਨਹੀਂ ਹੋ ਰਿਹਾ। ਸਾਡੇ ਇੱਕ ਹਫ਼ਤੇ ਦੇ ਵਿੱਚ ਆਪਣੇ ਲੈਕਚਰ ਸਿਰਫ 8 ਲੱਗ ਰਹੇ ਨੇ। 8 ਲੈਕਚਰ ਸਿਰਫ ਸਰ ਬਹੁਤ ਘੱਟ ਨੇ ਇੱਕ ਸਿਲੇਬਸ ਕਰਾਉਣ ਦੇ ਲਈ। ਅਸੀਂ ਸਰ ਫਸਟ ਈਅਰ ਬੜੀ ਮੁਸ਼ਕਲ ਨਾਲ ਕੱਟਿਆ, ਪਰ ਸੈਕਿੰਡ ਈਅਰ ਕੀ ਹੈ, ਕਲੀਨਿਕਲ ਸਬਜੈਕਟਸ ਹੁੰਦੇ ਨੇ ਇਹਦੇ, ਜਦੋਂ ਆਪਾਂ ਜੈਨੂਅਨਲੀ ਪੇਸ਼ੈਂਟ ਦੇਖਦੇ ਆਪਣੇ ਅੱਗੇ ਕਿ ਸਾਡੇ ਅਸੀਂ ਟਰੀਟ ਕਰਨਾ ਉਹਨੂੰ, ਸਾਡੇ ਵੀ ਕੋਲ ਨਾ ਪੇਸ਼ੈਂਟ ਹੈ, ਨਾ ਡਾਕਟਰ ਹੈ ਅਤੇ ਨਾ ਹੀ ਪੜ੍ਹਾਉਣ ਵਾਲਾ ਸਟਾਫ ਹੈ, ਅਤੇ ਅਸੀਂ ਇੱਦਾਂ ਵਿੱਚ ਕਿਵੇਂ ਕਰ ਲਾਂਗੇ? ਤਾਂ ਹੀ ਅਸੀਂ ਸੈਕਿੰਡ ਈਅਰ ਦੇ ਸਾਰੇ ਜਣੇ ਇਕੱਠੇ ਹੋਏ ਹਾਂ ਕਿ ਸਾਨੂੰ ਹੁਣ ਐਜੂਕੇਸ਼ਨ ਸਾਡੇ ਇੱਕ ਮੁੱਢ ਸ਼ੁਰੂ ਹੋ ਜਾਏਗਾ MBBS ਦਾ, ਇੱਕ ਡਾਕਟਰ ਬਣਨ ਦਾ ਮੁੱਢ ਹੀ ਆ ਹੈ, ਪਹਿਲੀ ਨੀਂਹ ਆ ਹੈ, ਅਤੇ ਸਾਨੂੰ ਉਹ ਚਾਹੀਦਾ ਹੀ ਚਾਹੀਦਾ।
ਸਰ, ਤੁਹਾਨੂੰ ਨਹੀਂ ਲੱਗਦਾ ਕਿ ਇਹ ਚੀਜ਼ਾਂ ਸਾਲ ਬਾਅਦ ਤੁਸੀਂ ਮੁੱਦਾ ਚੱਕਿਆ ਜਾਂ ਕੁਛ ਹੈ, ਤੁਹਾਡੀ ਸਟੱਡੀ 'ਚ ਇਫੈਕਟ ਪਊਗਾ ਜਾਂ ਕਿਸੇ 'ਚ ਤੁਹਾਨੂੰ ਕੋਈ ਪ੍ਰੈਕਟੀਕਲ ਨੌਲੇਜ ਨਹੀਂ ਹੋ ਰਹੀ, ਕਾਫੀ ਚੀਜ਼ਾਂ ਡੈਫੀਸ਼ੈਂਸੀ ਤੁਸੀਂ ਦੱਸ ਰਹੇ ਹੋ। ਕਾਲਜ ਦਾ ਇਹ ਕੀ ਮੰਨਣਾ ਹੈ, ਜਿੱਦਾਂ ਤੁਸੀਂ ਕਹਿ ਰਹੇ ਹੋ ਫੇਕ ਅਟੈਂਡੈਂਸ ਲਾਉਂਦੇ ਆ, ਡਾਕਟਰ ਫੇਕ ਬੁਲਾ ਕੇ ਸਾਨੂੰ ਕਰਾਉਂਦੇ ਆ ਟੀਚਿੰਗ, ਉਹ ਕਿੱਦਾਂ ਤੁਸੀਂ ਨੋਟਿਸ ਕੀਤਾ ਇਸ ਚੀਜ਼ਾਂ ਨੂੰ?
ਸਰ ਦੇਖੋ, ਇਹ ਨਹੀਂ ਕਿ ਇਹ ਐਜੀਟੇਸ਼ਨ ਜਿਹੜੀ ਹੈ ਸੈਕਿੰਡ ਈਅਰ ਤੋਂ ਸ਼ੁਰੂ ਹੋਈ ਹੈ। ਅਸੀਂ ਐਡਮਿਸ਼ਨ ਦੇ ਮਹੀਨੇ ਦੇ ਅੰਦਰ ਹੀ ਆਪਾਂ ਕਹਿਣਾ ਸ਼ੁਰੂ ਕਰਤਾ ਸੀਗਾ ਕਿ ਬਾਈ ਸਾਨੂੰ ਆਹ ਸਭ ਨਹੀਂ ਮਿਲਦਾ ਪਿਆ, ਜਿਸ ਜਿਸ ਚੀਜ਼ ਦੇ ਵਾਅਦੇ ਤੁਸੀਂ ਸਾਨੂੰ ਕੀਤੇ ਸਾਨੂੰ ਨਹੀਂ ਮਿਲਦੇ ਪਏ, ਨਾ ਸਾਡੇ ਕੋਲੋਂ ਇੱਥੇ ਰਿਹਾ ਜਾ ਰਿਹਾ, ਨਾ ਤੁਸੀਂ ਸਾਨੂੰ ਪੜ੍ਹਾ ਰਹੇ ਹੋ। ਪਰ ਸਰ ਅਸੀਂ ਹੈਗੇ ਹਾਂ ਸਟੂਡੈਂਟ, ਡਾਕਟਰ ਬਣਨਾ, ਠੀਕ ਹੈ, ਅਸੀਂ ਲੀਡਰ ਨਹੀਂ ਬਣਨਾ, ਤਾਂ ਅਸੀਂ ਆਪਣੀ ਗੱਲ ਪਿਆਰ ਨਾਲ ਰੱਖ ਸਕਦੇ ਹਾਂ, ਕਹਿ ਸਕਦੇ ਹਾਂ। ਸਾਨੂੰ ਕਹਿੰਦੇ ਰਹੇ ਕਿ ਤੁਸੀਂ ਸਾਨੂੰ 6 ਮਹੀਨੇ ਦੇ ਦਿਓ, ਹਾਲੇ ਕਾਲਜ ਨਵਾਂ ਨਵਾਂ ਤੁਹਾਡਾ ਬੈਚ ਆਇਆ, ਮੈਂ ਕਰ ਦਿਆਂਗਾ, ਇਹ ਕਰ ਦਿਆਂਗਾ, ਉਹ ਕਰ ਦਿਆਂਗਾ। ਬਟ ਸਰ ਇੱਕ ਵੇਟ ਕਰਨ ਦੀ ਵੀ ਲਿਮਿਟ ਹੁੰਦੀ ਹੈ। ਫਿਰ ਜਦ ਉਸ ਤੋਂ ਬਾਅਦ ਚੀਜ਼ਾਂ ਵਾਇਲੈਂਟ ਹੋਣੀ ਸ਼ੁਰੂ ਹੋ ਗਈਆਂ ਕਿ ਸਾਡੇ ਘਰਦਿਆਂ ਨੂੰ ਫੇਕ ਡਿਫੇਮੇਸ਼ਨ ਦੇ ਕੇਸ ਚੱਲ ਗਏ, ਇਹ ਹੋ ਗਿਆ, ਉਹ ਹੋ ਗਿਆ। ਇਹ ਸਾਡਾ ਕੇਸ ਅੱਜ ਦਾ ਨਹੀਂ ਹੈਗਾ, ਸਗੋਂ 10 ਜਨਵਰੀ 2024 ਨੂੰ ਹਾਈ ਕੋਰਟ ਨੇ ਆਰਡਰ ਦੇ ਦਿੱਤਾ ਸੀਗਾ ਕਿ ਬੱਚੇ ਸ਼ਿਫਟ ਕਰੋ। ਹਾਂ, ਉਸ ਡਿਸੀਜਨ 'ਤੇ ਸਟੇ ਹੈ, ਜੋ ਕਿ ਕੁਝ ਦਿਨਾਂ 'ਚ ਟੁੱਟ ਵੀ ਜਾਏਗਾ, ਉਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈਗਾ। ਪਰ ਗੱਲ ਇਹ ਹੈਗੀ ਹੈ, ਇਹ ਮੁੱਦਾ ਉਦੋਂ ਦਾ ਚੱਲ ਰਿਹਾ ਜਦ ਦੀ ਸਾਡੀਆਂ ਐਡਮਿਸ਼ਨਾਂ ਹੋਈਆਂ। ਅਤੇ ਰਹੀ ਗੱਲ ਪਹਿਲੇ ਸਾਲ ਦੀ, ਪਹਿਲਾ ਸਾਲ ਵੀ ਅਸੀਂ ਬਹੁਤ ਔਖਾ YouTube ਵਗੈਰਾ ਤੋਂ ਪੜ੍ਹ ਵਗੈਰਾ ਕੇ ਆਪਾਂ ਕੀਤਾ। ਇਸ ਕਾਲਜ ਨੇ ਪਹਿਲੇ ਸਾਲ ਵੀ ਬੱਚਿਆਂ ਨੂੰ ਹਰਾਸ ਕਰਨ 'ਚ ਕੋਈ ਕਮੀ ਨਹੀਂ ਛੱਡੀ। ਪੰਜਾਬ 'ਚ ਰਿਕਾਰਡ ਬਣਾਇਆ ਸਭ ਤੋਂ ਵੱਧ ਸਪਲੀ ਦਾ ਪਹਿਲੇ ਸਾਲ 'ਚ। ਉਸ ਤੋਂ ਬਾਅਦ ਸਪਲੀ 'ਤੇ ਚਲੋ ਬੱਚੇ ਨੇ ਪੜ੍ਹ ਕੇ ਆ ਗਿਆ ਨਾ, ਨੰਬਰ ਘੱਟ ਹੈ, ਕਾਲਜ ਨੇ 83 ਜਿਹਨੇ ਡਿਟੇਨ ਕਰਤੇ ਕਿ ਹੁਣ ਤੁਹਾਨੂੰ ਮੈਂ ਅੱਗੇ ਬਹਿਣ ਹੀ ਨਹੀਂ ਦੇਵਾਂਗਾ, ਤੁਹਾਡੀ ਅਟੈਂਡੈਂਸਾਂ ਸ਼ੋਰਟ ਕਰਤੀਆਂ। ਅਤੇ ਸਰ ਆਪਾਂ ਇਹਨਾਂ ਚੀਜ਼ਾਂ ਨੂੰ ਜੂਝਦੇ ਜੂਝਦੇ ਬਹੁਤ ਔਖੇ ਹੋ ਕੇ ਅਸੀਂ ਫਸਟ ਈਅਰ ਪਾਸ ਕੀਤਾ। ਅਤੇ ਗੱਲ ਇਹੀ ਹੈ, ਸੈਕਿੰਡ ਈਅਰ ਨੀਂਹ ਵਗੀ ਹੈ ਡਾਕਟਰੀ ਦੀ, ਜਿੱਥੇ ਚੀਜ਼ਾਂ ਸਮਝ ਆਉਣੀਆਂ ਸ਼ੁਰੂ ਆਉਂਦੀਆਂ, ਬੰਦਿਆਂ ਨਾਲ ਮਿਲਣਾ ਪੈਂਦਾ, ਪੇਸ਼ੈਂਟ ਨੂੰ ਮਿਲਣਾ ਪੈਂਦਾ। ਜੇ ਉਹ ਪੇਸ਼ੈਂਟ ਹੀ ਝੂਠੇ ਨੇ, ਜੇ ਪੜ੍ਹਾਉਣ ਲਈ ਡਾਕਟਰ ਹੀ ਨਹੀਂ ਹੈਗਾ, ਤਾਂ ਅਸੀਂ ਕਿੱਥੇ ਜਾਈਏ? ਇਸ ਕਰਕੇ ਸਾਡਾ ਇਹ ਮੁੱਦਾ ਚੱਲਦਾ ਪਿਆ।
ਮੈਮ, ਤੁਹਾਡੇ ਨਾਲ ਸਵਾਲ ਹੈ ਕਿ ਜਦੋਂ ਤੁਹਾਡੇ ਪੇਰੈਂਟਸ ਨੂੰ ਇਹ ਚੀਜ਼ਾਂ ਪਤਾ ਲੱਗੀਆਂ ਹੋਣੀਆਂ, ਪੇਰੈਂਟਸ ਦਾ ਕੀ ਰਿਐਕਸ਼ਨ ਰਿਹਾ ਇਸ ਨੂੰ ਲੈ ਕੇ?
ਸਰ, ਜਦੋਂ ਪੈਰੈਂਟਸ ਨੂੰ ਇਹ ਚੀਜ਼ਾਂ ਪਤਾ ਲੱਗੀਆਂ ਤਾਂ ਉਹਨਾਂ ਨੇ ਕਈ ਵਾਰ, ਕਈ ਵਾਰ ਸਲਾਰੀਆ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਈ ਵਾਰ ਮੈਨੇਜਮੈਂਟ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਕੋਈ ਇੰਪਰੂਵਮੈਂਟ ਕੀਤੀ ਜਾਵੇ, ਬੱਚਿਆਂ ਨੂੰ ਪੜ੍ਹਾਉਣ ਲਈ ਜ਼ਿਆਦਾ ਫੈਕਲਟੀ ਰੱਖੀ ਜਾਵੇ, ਇੰਪਰੂਵਮੈਂਟਸ ਮਤਲਬ ਫੈਸਿਲਿਟੀਜ਼ ਮਤਲਬ ਰੱਖੀਆਂ ਜਾਣ ਤਾਂ ਕਿ ਪੜ੍ਹਾਈ ਹੋ ਸਕੇ। ਬਟ ਇਹ ਸਾਡੀ ਗੱਲ ਨਹੀਂ ਸੁਣੀ ਗਈ। ਇੰਨੀ ਵਾਰ ਕੋਸ਼ਿਸ਼ ਕੀਤੀ ਪੈਰੈਂਟਸ ਨੇ ਗੱਲ ਕਰਨ ਦੀ, ਕੋਈ ਵੀ ਇੰਪਰੂਵਮੈਂਟ ਨਹੀਂ ਹੋਈ, ਤਾਂ ਹੀ ਸਾਨੂੰ ਇਹ ਸਟੈਪ ਲੈਣਾ ਪਿਆ।
ਮੈਮ, ਤੁਸੀਂ ਕਿਸੇ ਪ੍ਰਾਈਵੇਟ ਕਾਲਜ ਹੋਰ ਟਰਾਈ ਨਹੀਂ ਕੀਤਾ ਕਿ ਇਸ ਤੋਂ ਆਪਾਂ ਕਾਲਜ ਵਾਲਿਆਂ 'ਤੇ ਹਟਣਾ ਨਹੀਂ ਹੈ, ਇਹ ਕੋਈ ਚੇਂਜਸ ਨਹੀਂ ਲੈ ਕੇ ਆਊਗੇ, ਆਪਾਂ ਹੋਰ ਕਾਲਜ 'ਚ ਐਡਮਿਸ਼ਨ ਲੈ ਲਈਏ?
ਸਰ, ਅਸੀਂ ਐਡਮਿਸ਼ਨ ਇੱਕ ਵਾਰ ਲੈ ਚੁੱਕੇ ਹਾਂ, ਅਸੀਂ ਵਿੱਚ ਕੋਰਸ ਦੇ ਵਿੱਚ ਚੇਂਜ ਤਾਂ ਕਰ ਨਹੀਂ ਸਕਦੇ, ਹੈ ਨਾ? ਅਤੇ ਮੁੱਦਾ ਇਹ ਹੈ ਕਿ ਮੇਰੀ ਇਹ ਗਵਰਨਮੈਂਟ ਸੀਟ, ਮੈਨੂੰ ਇਸ ਕਾਲਜ ਦੇ ਵਿੱਚ ਗਵਰਨਮੈਂਟ ਸੀਟ ਮਿਲ ਰਹੀ ਸੀਗੀ, ਮੈਂ ਲਿੱਤੀ ਵਿਦ ਗਾਈਡਲਾਈਨਸ ਕਿ ਸਭ ਕੁਝ ਪੂਰਾ ਹੈ। ਹੁਣ I expected a better education and I actually deserve a better education, ਕਿਉਂਕਿ ਇੱਕ ਮੈਂ ਮੈਡੀਕਲ ਸਟੂਡੈਂਟ ਹਾਂ, ਠੀਕ ਹੈ? ਅਸੀਂ ਸੁਸਾਇਟੀ 'ਚ ਜਾਣਾ ਹੈ। ਅਗਰ ਸਾਨੂੰ ਅੱਜ ਸਾਡੀ ਸਟੱਡੀ ਨਾਲ ਕੰਪਰੋਮਾਈਜ਼ ਹੋ ਰਿਹਾ, ਕੱਲ੍ਹ ਨੂੰ ਹੈਲਥ ਸੈਕਟਰ ਨਾਲ ਕੰਪਰੋਮਾਈਜ਼ ਹੋਊਗਾ। ਸਿੱਧੀ ਜਿਹੀ ਗੱਲ ਹੈ। ਅਸੀਂ ਉਹੀ ਪੇਸ਼ੈਂਟ, ਜਿੰਨਾ ਕੁ ਅਸੀਂ ਸਿੱਖਾਂਗੇ, ਉਨਾ ਕੁ ਅਸੀਂ ਪੇਸ਼ੈਂਟ ਨੂੰ ਟਰੀਟ ਕਰ ਪਾਵਾਂਗੇ, ਅਤੇ ਇਸ ਪੁਆਇੰਟ 'ਤੇ ਅਸੀਂ ਕੁਛ ਨਹੀਂ ਸਿੱਖ ਰਹੇ ਕਾਲਜ।
ਸਰ, ਹੁਣ ਤੁਹਾਡੀ ਕੀ ਡਿਮਾਂਡ ਹੈ ਕਾਲਜ ਨੂੰ ਜਾਂ ਪੰਜਾਬ ਸਰਕਾਰ ਨੂੰ, ਸੀਐਮ ਸਾਹਿਬ ਨੂੰ, ਸੀਐਮ ਮਾਨ ਸਾਹਿਬ ਨੂੰ, ਕਿ ਉਹ ਤੁਹਾਡੀ ਗੱਲ ਸੁਣਨ ਤਾਂ ਕਿ ਉਹ ਇਹ ਜਿਹੜਾ ਤੁਹਾਡੇ ਹੱਕ 'ਚ ਫੈਸਲਾ ਲੈ ਸਕਣ?
ਸਰ, ਸਾਡੀ ਪੰਜਾਬ ਸਰਕਾਰ ਜਿੰਨੇ ਜਿਹੜੀ ਵੀ ਅਥਾਰਟੀਜ਼ ਹੈਗੀਆਂ ਨੇ, ਸਾਡੀ ਸਿਰਫ ਹੱਥ ਜੋੜ ਕੇ ਇੱਕੋ ਬੇਨਤੀ ਹੈ ਕਿ ਸਾਡੀ ਐਜੂਕੇਸ਼ਨ ਦਾ ਇੰਤਜ਼ਾਮ ਕੀਤਾ ਜਾਏ। ਸਾਨੂੰ ਚਾਹੀਦਾ ਕਿ ਸਾਡੀ ਐਜੂਕੇਸ਼ਨ ਕੰਟੀਨਿਊ ਕੀਤੀ ਜਾਏ। ਸੈਕਿੰਡ ਈਅਰ ਬਹੁਤ ਇੰਪੋਰਟੈਂਟ ਇੱਕ ਈਅਰ ਹੁੰਦਾ MBBS ਦੇ ਲਈ ਅਤੇ ਸਾਡੇ ਪੇਪਰ ਵੀ ਆ ਰਹੇ ਨੇ ਸਰ ਨਵੰਬਰ ਨੂੰ ਅਤੇ ਸਾਨੂੰ ਉਹ ਦੇਣੇ ਨੇ। ਪਲੀਜ਼ ਸਾਡੀ ਸਰ ਕੋਈ ਟੈਂਪਰੇਰੀ ਅਕੋਮੋਡੇਸ਼ਨ ਜਾਂ ਕੋਈ ਟੈਂਪਰੇਰੀ ਸ਼ਿਫਟਿੰਗ ਕਰਕੇ ਸਾਡੇ ਇੱਕ ਸਟੱਡੀਜ਼ ਦਾ ਇੰਤਜ਼ਾਮ ਕੀਤਾ ਜਾਏ।
ਬਹੁਤ ਬਹੁਤ thank you sir.